ਹਰੀ ਸਿੰਘ ਭੰਗੀ ਨੇ ਆਖਿਆ, ਜਦੋਂ ਮਾਰਿਆ ਗਿਆ ਜੈਨ ਖਾਂ, ਸਰਹੰਦ ਦਾ ਨਾਮ ਬਦਲ ਕੇ ਬਾਬਾ ਫਤਿਹ ਸਿੰਘ ਦੇ ਨਾਂ ਦੇ ਉੱਤੇ ਫਤਿਹਗੜ੍ਹ ਸਾਹਿਬ ਰੱਖਣਾ ਹੈ। ਪੰਥ ਨੇ ਅਕਾਲ ਅਕਾਲ ਦੇ ਜੈਕਾਰੇ ਛੱਡ ਕੇ ਪ੍ਰਵਾਨਗੀ ਦਿੱਤੀ ਤੇ ਲਾਗੇ ਖਲੋਤਾ ਸੀ ਭਾਈ ਮਨੀ ਸਿੰਘ ਦਾ ਭਤੀਜਾ ਭਾਈ ਥਰਾਜ ਸਿੰਘ। ਭਾਈ ਥਰਾਜ ਸਿੰਘ ਉੱਠ ਕੇ ਖਲੋ ਗਿਆ। ਥਰਾਜ ਸਿੰਘ ਆਵਾਜ਼ ਦੇ ਕੇ ਕਹਿਣ ਲੱਗਾ, ਪੰਥ ਜੀ, ਇੱਕ ਬੇਨਤੀ ਮੈਂ ਵੀ ਕਰਨੀ ਚਾਹੁੰਦਾ। ਪੰਥ ਨੇ ਆਖਿਆ, ਦੱਸੋ। ਤੇ ਥਰਾਜ ਸਿੰਘ ਨੇ ਆਖਿਆ ਵੀ ਜਦੋਂ ਸਰਹੰਦ ਚਲੇ ਗਏ ਨਾ, ਤੇ ਸਰਹੰਦ ਦੇ ਸੂਬੇਦਾਰ ਜੈਨ ਖਾਂ ਦਾ ਸਿਰ ਵੱਢ ਕੇ ਬਰਛੇ ਦੀ ਨੋਕ ਦੇ ਉੱਤੇ ਮੈਂ ਟੰਗ ਕੇ ਦਿਖਾਵਾਂਗਾ। ਪੰਥ ਨੇ ਅਕਾਲ ਅਕਾਲ ਦੇ ਜੈਕਾਰੇ ਛੱਡ ਕੇ ਪ੍ਰਵਾਨਗੀ ਦਿੱਤੀ, ਆਖਿਆ, ਥਰਾਜ ਸਿਆਂ, ਇੱਕ ਵਾਰ ਪਹੁੰਚ ਲੈਣ ਦੇ ਸਰਹੰਦ, ਜਿਵੇਂ ਮਰਜ਼ੀ ਜੈਨ ਖਾਂ ਦਾ ਸਿਰ ਵੱਢ ਕੇ ਬਰਛੇ ਦੀ ਨੋਕ ਦੇ ਉੱਤੇ ਟੰਗੀ ਫਿਰੀਂ, ਪੰਥ ਤੇਰੇ ਉੱਤੇ ਕੋਈ ਵੀ ਪਾਬੰਦੀ ਨਹੀਂ ਲਗਾਵੇਗਾ। ਹੁਣ ਤੱਕੋ ਸਨਮਾਨਯੋਗ ਸਾਧ ਸੰਗਤ ਜੀ, ਜੱਸਾ ਸਿੰਘ ਆਹਲੂਵਾਲੀਏ ਨੇ ਸਾਰੇ ਸਿੰਘਾਂ ਨੂੰ ਨਾਲ ਲੈ ਕੇ ਤੇ ਚਾਲੇ ਮਾਰ ਦਿੱਤੇ। ਸਤਲੁਜ ਨੂੰ ਪਾਰ ਕੀਤਾ। ਜਦੋਂ ਸਤਲੁਜ ਨੂੰ ਪਾਰ ਕੀਤਾ ਤੇ ਸਿੱਖਾਂ ਦੀ ਗਿਣਤੀ ਹੋ ਜਾਂਦੀ ਹੈ 50,000। ਬਹੁਤ ਵੱਡੀ ਸਿੱਖਾਂ ਦੀ ਗਿਣਤੀ ਹੈ, 50,000 ਸਿੱਖਾਂ ਦੀ ਗਿਣਤੀ ਹੋ ਗਈ। ਸਤਲੁਜ ਨੂੰ ਪਾਰ ਕੀਤਾ, ਜੱਸਾ ਸਿੰਘ ਆਹਲੂਵਾਲੀਏ ਨੇ ਇੱਕ ਇਸ਼ਾਰਾ ਕੀਤਾ, ਇੱਕ ਇਸ਼ਾਰੇ ਦੇ ਨਾਲ ਸਾਰੇ ਸਿੰਘ ਰੁਕ ਗਏ। ਸਿੰਘ ਆਵਾਜ਼ ਦੇ ਕੇ ਕਹਿਣ ਲੱਗੇ, ਜਥੇਦਾਰਾ, ਰੋਕ ਦਿੱਤਾ, ਜਾਣਾ ਨਹੀਂ? ਜੈਨ ਖਾਂ ਨੂੰ ਮਾਰਨ ਵਾਸਤੇ, 35,000 ਸਿੱਖਾਂ ਦੇ ਡੁੱਲ੍ਹੇ ਖੂਨ ਦਾ ਬਦਲਾ ਲੈਣ ਵਾਸਤੇ? ਜੱਸਾ ਸਿੰਘ ਆਹਲੂਵਾਲੀਏ ਨੇ ਆਖਿਆ, ਆਪਾਂ ਜਾਣਾ ਹੈ ਜੈਨ ਖਾਂ ਨੂੰ ਮਾਰਨ ਵਾਸਤੇ, ਪਰ ਤੁਹਾਡੇ ਚਰਨਾਂ ਵਿੱਚ ਇੱਕ ਬੇਨਤੀ ਹੈ ਕਿ ਜਿਹੜਾ ਪ੍ਰੋਗਰਾਮ ਅਕਾਲ ਤਖਤ ਸਾਹਿਬ ਤੋਂ ਆਪਾਂ ਉਲੀਕ ਕੇ ਚੱਲੇ ਆ ਨਾ, ਉਹਦੇ 'ਚ ਥੋੜ੍ਹੀ ਜਿਹੀ ਅਦਲਾ ਬਦਲੀ ਮੈਂ ਲੈ ਕੇ ਆਉਣੀ ਚਾਹੁੰਦਾ, ਥੋੜ੍ਹੀ ਜਿਹੀ ਤਬਦੀਲੀ ਕਰਨੀ ਚਾਹੁੰਦਾ। ਪੰਥ ਨੇ ਆਖਿਆ, ਜੀ ਕੀ ਅਦਲਾ ਬਦਲੀ ਕਰਨੀ? ਜੇ ਤੇ ਇਹ ਅਦਲਾ ਬਦਲੀ ਕਰਨੀ ਹੈ ਵੀ ਵਾਪਸ ਮੁੜ ਚਲੇ ਚੱਲੀਏ, ਫਿਰ ਕਿਤੇ ਸਮਾਂ ਆਊਗਾ, ਫਿਰ ਜੈਨ ਖਾਂ ਨੂੰ ਮਾਰ ਲਵਾਂਗੇ। ਪੰਥ ਨੇ ਆਖਿਆ, ਜਥੇਦਾਰਾ, ਵਾਪਸ ਨਹੀਂ ਮੁੜਨਾ, ਸੁੱਖ ਦਾ ਸਾਹ ਫੇਰ ਹੀ ਸਾਨੂੰ ਆਊਗਾ ਜਦੋਂ ਸਰਹੰਦ ਦਾ ਸੂਬੇਦਾਰ ਜੈਨ ਖਾਂ ਅਸੀਂ ਮਾਰ ਲਿਆ। ਓਨਾ ਚਿਰ ਤੱਕ ਅਸੀਂ ਸੁੱਖ ਦਾ ਸਾਹ ਨਹੀਂ ਲੈ ਸਕਦੇ ਜਿੰਨਾ ਚਿਰ ਤੱਕ ਜੈਨ ਖਾਂ ਨਹੀਂ ਮਾਰਿਆ ਜਾਂਦਾ। ਤੇ ਜੱਸਾ ਸਿੰਘ ਆਹਲੂਵਾਲੀਆ ਨੇ ਆਖਿਆ, ਪੰਥ ਜੀ, ਵਾਪਸ ਮੁੜਨ ਵਾਸਤੇ ਨਹੀਂ ਕਹਿ ਰਿਹਾ, ਮੈਂ ਤੇ ਤੁਹਾਡੇ ਚਰਨਾਂ ਵਿੱਚ ਇਹ ਬੇਨਤੀ ਕਰਨੀ ਚਾਹੁੰਦਾ ਵੀ ਸਰਹੰਦ ਆ ਵੱਡੀ ਤਾਕਤ, ਸਰਹੰਦ ਆ ਵੱਡੀ ਪਾਵਰ, ਤੇ ਸਰਹੰਦ ਦੇ ਉੱਤੇ ਹੱਲਾ ਬੋਲਣ ਤੋਂ ਪਹਿਲਾਂ ਪਹਿਲਾਂ ਆਪਾਂ ਉਹ ਬੰਦੇ ਮਾਰੀਏ ਜਿਨ੍ਹਾਂ ਬੰਦਿਆਂ ਨੂੰ ਸਰਹੰਦ ਦਾ ਸੂਬੇਦਾਰ ਜੈਨ ਖਾਂ ਆਪਣੀਆਂ ਸੱਜੀਆਂ ਖੱਬੀਆਂ ਬਾਹਾਂ ਸਮਝਦਾ। ਜਦੋਂ ਉਹ ਬੰਦੇ ਮਾਰੇ ਗਏ, ਫਿਰ ਸਰਹੰਦ ਦਾ ਸੂਬੇਦਾਰ ਜੈਨ ਖਾਂ ਮਾਰਨਾ ਆਪਣੇ ਵਾਸਤੇ ਸੌਖੀ ਬਾਤ ਬਣ ਜਾਊਗਾ। ਸਨਮਾਨਯੋਗ ਸਾਧ ਸੰਗਤ ਜੀ, ਤੱਕੋ ਫਿਰ ਖਾਲਸੇ ਨੇ ਆਖਿਆ, ਜਥੇਦਾਰ ਜੀ, ਦੱਸੋ ਫਿਰ ਕਿਹੜੇ ਕਿਹੜੇ ਬੰਦੇ ਮਾਰਨੇ ਆ? ਜੱਸਾ ਸਿੰਘ ਆਹਲੂਵਾਲੀਏ ਨੇ ਆਖਿਆ, ਸਭ ਤੋਂ ਪਹਿਲਾਂ ਗੰਗੂ ਬ੍ਰਾਹਮਣ ਦਾ ਪਰਿਵਾਰ ਮਾਰੀਏ, ਉਸ ਤੋਂ ਬਾਅਦ ਆਪਾਂ ਜਾਣਾ ਮੋਰਿੰਡੇ। ਮੋਰਿੰਡੇ ਬੈਠੇ ਹੋਏ ਜਾਨੀ ਖਾਂ ਤੇ ਮਾਨੀ ਖਾਂ। ਇਹ ਉਹ ਜਾਨੀ ਖਾਂ ਤੇ ਮਾਨੀ ਖਾਂ, ਜਦੋਂ ਇਹਨਾਂ ਨੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕੀਤਾ ਤੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਕੇ ਤੇ ਸਾਹਿਬਜ਼ਾਦਿਆਂ ਦੇ ਸਾਰੇ ਸਰੀਰ ਦੇ ਉੱਤੇ ਸ਼ਮਕਾਂ ਮਾਰ-ਮਾਰ ਕੇ ਜਾਨੀ ਖਾਂ ਤੇ ਮਾਨੀ ਖਾਂ ਨੇ ਲਾਸ਼ਾਂ ਪਾ ਦਿੱਤੀਆਂ ਸੀ, ਤੇ ਆਪਾਂ ਬਦਲਾ ਇਹ ਵੀ ਲੈਣਾ। ਫਿਰ ਆਪਾਂ ਆ ਜਾਣਾ ਮਲੇਰਕੋਟਲੇ।
ਫਿਰ ਮਲੇਰਕੋਟਲੇ ਦਾ ਨਵਾਬ ਭੀਖਣ ਖਾਂ ਮਾਰਨਾ ਹੈ। ਖਾਲਸੇ ਨੇ ਆਖਿਆ ਜੀ ਭੀਖਣ ਖਾਂ ਦੀ ਕੀ ਗਲਤੀ ਹੈ? ਤੇ ਜੱਸਾ ਸਿੰਘ ਆਹਲੂਵਾਲੀਆ ਨੇ ਆਖਿਆ ਗਲਤੀ ਪੁੱਛਦੇ ਹੋ, ਇਹਦੀ ਇਹ ਗਲਤੀ ਹੈ ਜਦੋਂ ਕੋਪਰ ਹੀੜੇ ਦੇ ਰਣ ਮੈਦਾਨ ਵਿੱਚ ਵੱਡਾ ਘੱਲੂਘਾਰਾ ਹੋ ਰਿਹਾ ਸੀ ਨਾ ਅਹਿਮਦ ਸ਼ਾਹ ਅਬਦਾਲੀ ਦੇ ਨਾਲ, ਤੇ ਵੱਡੇ ਘੱਲੂਘਾਰੇ ਦੇ ਵਿੱਚ ਜਿਹੜੀਆਂ ਸਾਡੀਆਂ ਸਿੱਖ ਬੱਚੀਆਂ, ਸਾਡੀਆਂ ਭੈਣਾਂ, ਸਾਡੀਆਂ ਮਾਤਾਵਾਂ, ਸਾਡੀਆਂ ਧੀਆਂ ਸੀ ਨਾ, ਉਹ ਡਰਦੀਆਂ ਹੋਈਆਂ ਬਾਜਰੇ ਦੇ ਖੇਤਾਂ ਵਿੱਚ ਜਾ ਕੇ ਲੁਕ ਗਈਆਂ ਸੀ। ਤੇ ਮਲੇਰਕੋਟਲੇ ਦੇ ਨਵਾਬ ਭੀਖਣ ਖਾਂ ਨੇ ਬਾਜਰੇ ਦੇ ਖੇਤਾਂ ਨੂੰ ਅੱਗ ਲਾ ਕੇ ਤੇ ਸਾਡੀਆਂ ਜਿਉਂਦੀਆਂ ਸਿੱਖ ਬੀਬੀਆਂ ਨੂੰ ਸਾੜਿਆ ਸੀ। ਦੋਸ਼ੀ ਇਹ ਵੀ ਹੈ, ਬਦਲਾ ਇਹਦੇ ਕੋਲੋਂ ਵੀ ਲੈਣਾ ਹੈ। ਪੰਥ ਨੇ ਆਖਿਆ ਜੀ ਚਲੋ ਫਿਰ ਵਧੀਏ। ਤੱਕੋ ਸਨਮਾਨਯੋਗ ਸਾਧ ਸੰਗਤ ਜੀ, ਖਾਲਸਾ ਅਕਾਲ ਅਕਾਲ ਦੇ ਜੈਕਾਰੇ ਛੱਡ ਕੇ ਤੂਫਾਨ ਦੀ ਤਰ੍ਹਾਂ ਵਧਿਆ ਤੇ ਪੰਥ ਦੇ ਦੋਖੀਆਂ ਦਾ ਸੋਧਾ
ਹੋ ਕੇ ਪਾਰ ਸਤਲੁਜ ਤੋਂ ਖਾਲਸੇ। ਹੋ ਕੇ ਪਾਰ ਸਤਲੁਜ ਤੋਂ ਖਾਲਸੇ,
ਛੋਟਾ ਦਿੱਤੀਆਂ
ਨਗਾਰਿਆਂ ਤੇ ਲਾ,
ਪਹਿਲੇ ਹੱਥ ਸਿੰਘਾਂ ਮਾਰ ਲਿਆ
ਕੋਟਲਾ।
ਪਹਿਲੇ ਹੱਥ
ਸਿੰਘਾਂ ਮਾਰ ਲਿਆ ਕੋਟਲਾ, ਭੀਖਣ ਦੀ ਅਲਖ ਮੁਕਾ, ਇਕੱਠੀ ਕੀਤੀ ਹੋਈ ਲੁੱਟ ਲਈ।
ਦਿੱਤੀ ਪਾਪਾਂ ਨਾਲ
ਬਾਬਾ ਨਾਲ ਇਕੱਠੀ ਕੀਤੀ ਹੋਈ ਲੁੱਟ ਲਈ, ਬੰਦਾਂ ਵਿੱਚ ਦਿੱਤੀ ਵਰਤਾ, ਗਰੀਬਾਂ ਦੀਆਂ ਸਦਰਾਂ।
ਲੋੜ ਜਿੱਥੇ ਦੱਬੀਆਂ ਜਿੱਥੇ
ਦੱਬੀਆਂ ਗਰੀਬਾਂ ਦੀਆਂ ਸਦਰਾਂ, ਦੀ ਧੂੜ ਉਡਾ, ਗੰਗੂ ਦੇ ਪਰਿਵਾਰ ਨੂੰ।
ਦਿੱਤੀ ਮੰਦਰਾਂ ਫੇਰ ਮਾਰਿਆ
ਫੇਰ ਮਾਰਿਆ ਗੰਗੂ ਦੇ ਪਰਿਵਾਰ ਨੂੰ, ਫਲ ਭੁਗਤਾ,
ਦਿੱਤਾ ਕੀਤਿਆਂ ਦਾ ਬੂਹੇ ਤੋੜ ਸਿੰਘ ਸ਼ਹਿਰ ਵਿੱਚ ਜਾ
ਚਾਵੜੇ। ਬੂਹੇ ਤੋੜ ਸਿੰਘ ਸ਼ਹਿਰ ਵਿੱਚ ਜਾਵੜੇ, ਕਤਲੇਆਮ ਮਚਾ, ਮਾਨੀ ਖਾਂ ਲੁਕੇ ਹੋਏ ਲੱਭ ਕੇ।
ਸਾਰੇ ਦਿੱਤੀ ਜਾਨੀ ਜਾਨੀ
ਮਾਨੀ ਖਾਂ ਲੁਕੇ ਹੋਏ ਲੱਭ ਕੇ,
ਦਿੱਤੇ ਧਾਰ ਤਲਵਾਰ ਵੈਰੀ ਸੋਧ ਕੇ
ਵਾਰ ਦੀ ਲੰਘਾ, ਚੁਫੇਰਿਓ ਸੀਤਲਾ।
ਵਾਰੀ
ਸੋਧ ਕੇ ਚਫੇਰਿਓਂ ਸੀਤਲਾ,
ਵਾਗ ਦਿੱਤੀ ਸਰਹੰਦ ਨੂੰ
ਪਵਾ, ਵੈਰੀ ਸੋਧ ਕੇ ਚਫੇਰਿਓਂ ਸੀਤਲਾ।
ਖਾਲਸਾ ਤੂਫਾਨ ਦੀ ਤਰ੍ਹਾਂ ਵਧਿਆ। ਸਭ ਤੋਂ ਪਹਿਲਾਂ ਗੰਗੂ ਬ੍ਰਾਹਮਣ ਦੇ ਪਿੰਡ ਖੇੜੀ ਵਿੱਚ ਜਾ ਵੜਿਆ ਖਾਲਸਾ ਤੇ ਗੰਗੂ ਬ੍ਰਾਹਮਣ ਦਾ ਪਰਿਵਾਰ ਸਿੰਘਾਂ ਨੇ ਤੇਗ ਦੀ ਧਾਰ ਲੰਘਾ ਦਿੱਤਾ। ਮਾਰਿਆ ਗਿਆ ਗੰਗੂ ਬ੍ਰਾਹਮਣ ਦਾ ਪਰਿਵਾਰ ਤੇ ਫਿਰ ਖਾਲਸਾ ਚਲਾ ਗਿਆ ਮੋਰਿੰਡੇ। ਉੱਥੋਂ ਦੇ ਰਹਿੰਦੇ ਦੋ ਉਹ ਜਲਾਦ ਜਾਨੀ ਖਾਂ ਤੇ ਮਾਨੀ ਖਾਂ, ਜਿਨ੍ਹਾਂ ਨੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕੀਤਾ, ਸ਼ਮਕਾ ਮਾਰ ਕੇ ਤੇ ਸਾਹਿਬਜ਼ਾਦਿਆਂ ਦੇ ਪੂਰੇ ਸਰੀਰ ਦੇ ਉੱਤੇ ਲਾਸ਼ਾਂ ਪਾ ਦਿੱਤੀਆਂ ਸੀ। ਜੱਸਾ ਸਿੰਘ ਆਹਲੂਵਾਲੀਆ ਨੇ ਆਖਿਆ ਘਰ ਤੋਂ ਬਾਹਰ ਕੱਢ ਕੇ ਲੈ ਕੇ ਆਓ। ਜਿੱਦਾਂ ਇਹਨਾਂ ਨੇ ਸ਼ਮਕਾ ਮਾਰ ਮਾਰ ਕੇ ਸਾਹਿਬਜ਼ਾਦਿਆਂ ਨੂੰ ਤੜਫਾਇਆ ਸੀ ਨਾ, ਆਪਾਂ ਵੀ ਇਹਨਾਂ ਨੂੰ ਤੜਫਾ ਤੜਫਾ ਕੇ ਮਾਰਨਾ ਹੈ ਤਾਂ ਜੋ ਇਹਨਾਂ ਦੀਆਂ ਪੁਸ਼ਤਾਂ ਵੀ ਯਾਦ ਰੱਖਣ ਵੀ ਜਿਹੜੇ ਸਿੱਖਾਂ ਦੇ ਨਾਲ ਮੱਥਾ ਲਾਉਂਦੇ ਸਿੰਘ ਫਿਰ ਉਹਨਾਂ ਦਾ ਹਸ਼ਰ ਕੀ ਕਰਦੇ। ਘਰ ਤੋਂ ਕੱਢ ਕੇ ਲਿਆਂਦਾ ਗਿਆ ਬਾਹਰ, ਸ਼ਹਿਰ ਦੇ ਲੋਕ ਇਕੱਠੇ ਹੋਏ ਇਹ ਵੇਖਣ ਵਾਸਤੇ ਵੀ ਇਹਨਾਂ ਨੇ ਜਾਨੀ ਖਾਂ ਤੇ ਮਾਨੀ ਖਾਂ ਨੇ ਸਾਹਿਬਜ਼ਾਦਿਆਂ ਨੂੰ ਸ਼ਮਕਾ ਮਾਰ ਕੇ ਲਾਸ਼ਾਂ ਪਾਈਆਂ ਸੀ। ਗੁਰੂ ਕਾ ਖਾਲਸਾ ਵੇਖੋ ਅੱਜ ਕਿਵੇਂ ਇਹਨਾਂ ਨੂੰ ਮਾਰਦਾ ਹੈ। ਤੜਫਾ ਤੜਫਾ ਕੇ ਮਾਰਿਆ ਜੱਸਾ ਸਿੰਘ ਆਹਲੂਵਾਲੀਏ ਨੇ ਜਾਨੀ ਖਾਂ ਤੇ ਮਾਨੀ ਖਾਂ ਨੂੰ। ਮਾਰੇ ਗਏ ਜਾਨੀ ਖਾਂ ਤੇ ਮਾਨੀ ਖਾਂ ਹੁਣੀ। ਫਿਰ ਸਿੰਘ ਆ ਗਏ ਮਲੇਰਕੋਟਲੇ ਤੇ ਮਲੇਰਕੋਟਲੇ ਦੇ ਨਵਾਬ ਭੀਖਣ ਖਾਂ ਦੇ ਮਹਿਲਾਂ ਨੂੰ ਖਾਲਸੇ ਨੇ ਘੇਰਾ ਪਾ ਲਿਆ। ਖਾਲਸਾ ਵੜ ਗਿਆ ਮਹਿਲਾਂ ਦੇ ਅੰਦਰ ਤੇ ਨਵਾਬ ਭੀਖਣ ਖਾਨ ਵੀ ਗੁਰੂ ਕੇ ਖਾਲਸੇ ਨੇ ਮਾਰ ਦਿੱਤਾ। ਜਦੋਂ ਮਾਰਿਆ ਗਿਆ ਨਾ ਨਵਾਬ ਭੀਖਣ ਖਾਂ, ਤੇ ਜੱਸਾ ਸਿੰਘ ਆਹਲੂਵਾਲੀਆ ਦੇ ਮਹਿਲਾਂ ਵਿੱਚੋਂ ਬਾਹਰ ਆ ਜਾਂਦਾ ਹੈ ਤੇ ਬਾਹਰ ਖਲੋਤਾ ਹੋਇਆ ਜੱਸਾ ਸਿੰਘ ਆਹਲੂਵਾਲੀਆ ਸਿੱਖਾਂ ਦੀ ਉਡੀਕ ਕਰ ਰਿਹਾ ਵੀ ਕਦੋਂ ਸਿੱਖ ਬਾਹਰ ਆਉਂਦੇ ਆ। ਥੋੜਾ ਸਮਾਂ ਉਡੀਕ ਕੀਤੀ, ਸਿੱਖ ਬਾਹਰ ਨਾ ਆਏ ਤੇ ਜੱਸਾ ਸਿੰਘ ਆਹਲੂਵਾਲੀਆ ਸਿੰਘਾਂ ਨੂੰ ਵੇਖਣ ਵਾਸਤੇ ਅੰਦਰ ਚਲਾ ਗਿਆ। ਜਦੋਂ ਜੱਸਾ ਸਿੰਘ ਆਹਲੂਵਾਲੀਆ ਸਿੰਘਾਂ ਨੂੰ ਵੇਖਣ ਵਾਸਤੇ ਅੰਦਰ ਗਿਆ ਨਾ, ਤੇ ਕੀ ਵੇਖਿਆ, ਸਿੰਘ ਉਸ ਮਲੇਰਕੋਟਲੇ ਦੇ ਨਵਾਬ ਭੀਖਣ ਖਾਨ ਦੇ ਘਰ ਵਿੱਚ ਜਿਹੜੀਆਂ ਧਨ ਦੀਆਂ ਮਾਇਆ ਦੀਆਂ ਪੰਡਾਂ ਬੱਝੀਆਂ ਹੋਈਆਂ ਸੀ ਨਾ, ਉਹ ਖੋਲ ਕੇ ਬੈਠੇ ਹੋਏ। ਜੱਸਾ ਸਿੰਘ ਆਹਲੂਵਾਲੀਏ ਨੇ ਆਖਿਆ, ਖਾਲਸਾ ਜੀ ਇਹ ਕੀ ਕਰ ਰਹੇ ਹੋ? ਤੇ ਅੱਗੋਂ ਸਿੰਘਾਂ ਨੇ ਜਵਾਬ ਦਿੱਤਾ, ਕਹਿਣ ਲੱਗੇ, ਜਥੇਦਾਰਾ ਇਹਨੇ ਕਿਹੜਾ ਦਸਾਂ ਨੌਹਾਂ ਦੀ ਕਿਰਤ ਕਮਾਈ ਕਰਕੇ ਆ ਮਾਇਆ ਇਕੱਠੀ ਕੀਤੀ ਏ? ਗਰੀਬ ਲੋਕਾਂ ਦਾ ਖੂਨ ਨਿਚੋੜ ਕੇ, ਪਰਜਾ ਦੇ ਨਾਲ ਧੱਕਾ ਕਰਕੇ, ਲੋਕਾਂ ਨੂੰ ਮਾਰ ਮਾਰ ਕੇ, ਚੋਰੀਆਂ ਕਰ ਕਰ ਕਰਕੇ ਇਹਨੇ ਮਾਇਆ ਇਕੱਠੀ ਕੀਤੀ ਏ। ਇਹ ਆਪਾਂ ਮਾਇਆ ਆਪ ਲੈ ਚੱਲਦੇ ਆਂ। ਜੱਸਾ ਸਿੰਘ ਆਹਲੂਵਾਲੀਏ ਨੇ ਆਖਿਆ, ਪਰ ਲੈ ਕੇ ਨਹੀਂ ਜਾਣੀ, ਐਉਂ ਕਰੋ ਮਾਇਆ ਦੀਆਂ ਪੰਡਾਂ ਚੁੱਕੋ ਤੇ ਸ਼ਹਿਰ ਦੇ ਬਾਹਰਲੇ ਪਾਸੇ ਲੈ ਕੇ ਚਲੇ ਚਲੀਏ ਤੇ ਸਾਰੇ ਮਲੇਰਕੋਟਲੇ ਦੇ ਲੋਕਾਂ ਨੂੰ ਇਕੱਠੇ ਕਰ ਲਈਏ। ਇਹ ਜਿੰਨੀ ਵੀ ਮਾਇਆ ਨਾ ਸਾਰੇ ਮਲੇਰਕੋਟਲੇ ਦੇ ਲੋਕਾਂ ਦੇ ਵਿੱਚ ਵਰਤਾ ਦਿੱਤੀ। ਇਹ ਆ ਪੰਥ ਦਾ, ਇਹ ਆ ਕੌਮ ਦਾ ਜਥੇਦਾਰ। ਤੇ ਮਾਫ ਕਰਿਓ, ਜੇ ਕਿਤੇ ਅੱਜ ਵਾਲਾ ਜਥੇਦਾਰ ਹੁੰਦਾ, ਉਹਨੇ ਪੀਏ ਨੂੰ ਕਹਿਣਾ ਸੀ ਵੀ ਗੱਡੀ ਦੀ ਡਿੱਗੀ ਖੋਲ ਤੇ ਜਿੰਨੀਆਂ ਵੀ ਮਾਇਆ ਦੀਆਂ ਪੰਡਾਂ ਸਾਰੀਆਂ ਗੱਡੀ ਦੀ ਡਿੱਗੀ ਵਿੱਚ ਰੱਖ ਕੇ ਤੇ ਲੈ ਜਾ ਅੰਮ੍ਰਿਤਸਰ ਸਿੱਧਾ ਆਪਣੇ ਦਫ਼ਤਰੇ। ਅੱਜ ਇਦਾਂ ਹੋਣਾ ਸੀ, ਪਰ ਇਹ ਵੇਖੋ ਪੰਥ ਦਾ, ਕੌਮ ਦਾ ਜਥੇਦਾਰ, ਉਹਨੇ ਆਖਿਆ ਮਾਇਆ ਲੈ ਕੇ ਨਹੀਂ ਜਾਣੀ, ਮਲੇਰਕੋਟਲੇ ਦੇ ਲੋਕਾਂ ਨੂੰ ਇਕੱਠੇ ਕਰੋ, ਇਹ ਜਿੰਨੀ ਵੀ ਮਾਇਆ ਸਾਰੇ ਲੋਕਾਂ ਦੇ ਵਿੱਚ ਵਰਤਾ ਦਿੱਤੀ ਜਾਵੇ। ਇੱਕ ਵੀ ਰੁਪਈਆ ਜੱਸਾ ਸਿੰਘ ਆਹਲੂਵਾਲੀਆ ਆਪਣੇ ਕੋਲ ਨਹੀਂ ਲੈ ਕੇ ਆਇਆ, ਸਾਰੀ ਮਾਇਆ ਮਲੇਰਕੋਟਲੇ ਦੇ ਲੋਕਾਂ ਵਿੱਚ ਵਰਤਾ ਦਿੱਤੀ, ਮਾਇਆ ਵੰਡੀ ਗਈ।